ਰੋਕ ਰੋਕ ਟਰੱਕ ਰੋਕ।
ਨਹੀਂ, ਬਾਹਰ ਗੱਡੀ ਨਹੀਂ ਤਾਂ ਰੋਕ ਹਾਲੇ ਹਾਲੇ ਤਾਂ ਕੋਈ ਨਾ, ਕੋਈ ਨਾ।
ਆ ਤੈਨੂੰ ਸੁਣਦਾ ਨਹੀਂ? ਟਰੱਕ ਰੋਕ, ਗੱਡੀ ਗੱਡੀ ਰੋਕ, ਗੱਡੀ ਰੋਕ, ਗੱਡੀ ਰੋਕ, ਰੋਕ ਰੋਕ ਰੋਕ।
ਰੋਕ। ਹੋਰ ਰੋਕ ਲੈ ਗੱਡੀ। ਗੱਡੀ ਗੱਡੀ ਰੋਕਦਾ ਕਿ ਨਹੀਂ?
ਹੱਥ ਥੱਲੇ ਆ, ਥੱਲੇ ਆ, ਥੱਲੇ ਆ,
ਥੱਲੇ ਉਤਰ, ਥੱਲੇ ਉਤਰ, ਥੱਲੇ ਥੱਲੇ ਉਤਰ।
ਉਹ ਆ ਗਿਆ ਯਾਰ, ਖਿੱਚੀ ਕਿਉਂ ਜਾਂਦੇ ਹੋ?
ਥੱਲੇ ਥੱਲੇ ਆ, ਥੱਲੇ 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 ਆ,
ਖਿੱਚੀ ਕਿਉਂ ਜਾਂਦੇ ਹੋ?
ਉਹ ਤੂੰ ਥੱਲੇ ਦਾ ਉਤਰ, ਥੱਲੇ ਥੱਲੇ ਉਤਰ।
ਥੱਲੇ ਥੱਲੇ ਆ, ਥੱਲੇ ਤੂੰ ਥੱਲੇ ਆ, ਥੱਲੇ ਆ।
ਨਾ ਰੋਕਣ ਨੂੰ ਕਿਹਾ ਤੈਨੂੰ, ਉਤਰ ਕਿਉਂ ਨਹੀਂ?
ਜਨਾਬ, ਰੋਕ ਕੀ ਜਾਣਾ, ਐਡੀ ਕੀ ਗੱਲ ਹੋ ਗਈ?
ਆ ਬਾਈ, ਚਲੋ ਬਾਈ, ਆ ਤੂੰ ਤੂੰ ਆ ਜਾ, ਆ ਜਾ।
ਹਾਂ, ਕੀ ਗੱਲ ਹੋ ਗਈ? ਕੀ ਕੀ ਗੱਲ ਹੋ ਗਈ?
ਇਹ ਭੌਂਕ ਚ ਮਾਰ ਕੇ ਆਇਆ ਜੀ ਮੇਰੇ,
ਆ ਬੰਦਾ ਹੈ, ਭੂੰਗ ਚ ਮਾਰ ਕੇ ਆਏ ਹੋ।
ਕਿਉਂ ਮਾਰ ਗਿਆ ਬਾਈ? ਬੱਗੀ
ਸਾਰਾ ਪਾੜਤਾ ਜੀ ਇਹਨੇ।
ਕੋਈ ਪੂੰਛ ਕਿੱਥੇ ਕਿੱਥੇ ਮਾਰੀ ਹੈ?
ਇੱਕ ਰੱਖਣਾ ਕੰਮ ਤਿੰਨ ਕਿਲੋਮੀਟਰ ਅਸੀਂ ਥੋੜੇ ਮੈਂ ਗੱਡੀ ਲਾਈ, ਤੁਸੀਂ ਟਰੱਕ ਕਿਉਂ ਰੁਕ?
ਹਾਂ ਜਨਾਬ, ਮੈਂ ਆਪਣੇ ਟਾਈਮ ਤੇ ਪਹੁੰਚਣਾ, ਮੈਂ ਆਪਣਾ ਮਾਲ ਪਹੁੰਚਾਣਾ ਹੈ।
ਵੀਰੇ, ਤੁਸੀਂ ਵੀਡੀਓ ਬਣਾਓ, ਪੱਤਰਕਾਰ ਸਾਹਿਬ ਵੀਡੀਓ ਬਣਾਓ। ਆ ਦੱਸੋ ਜੀ।
ਨਾ ਤੂੰ ਉੱਥੇ ਕਿਉਂ ਪੜ ਗਿਆ? ਉਹ ਭੌਂਕੇ ਲੱਗੀ
ਕੀ
ਭੂੰਗ।
ਕਿਉਂ ਵੜ ਗਿਆ? ਲੱਗੀ ਦਿਖਾ ਤੈਨੂੰ ਕਿੱਥੇ।
ਮੈਂ ਕੋਈ ਭੂੰਗ ਨਹੀਂ ਪਾੜ ਕੇ ਆਇਆ ਜਨਾਬ, ਮੈਂ ਐਜੂਕੇਸ਼ਨ ਬੰਦਾ।
ਚਾਰ ਕਿਲੋਮੀਟਰ ਭੱਜ ਕੇ ਆਇਆ ਜੀ ਇਹ।
ਅੱਛਾ, ਹਾਂ,
ਮੇਰੀ ਮੇਰੀ ਗੱਲ ਸੁਣੋ, ਮੈਂ ਬਹੁਤ ਐਜੂਕੇਸ਼ਨ ਬੰਦਾ, ਮੇਰਾ ਆਪਦਾ ਟਰੱਕ ਹੈ, ਠੀਕ ਹੈ?
ਅੱਛਾ, ਹਾਂ।
ਮੈਂ ਫੋਰਨ ਚ ਗੱਡੀ ਚਲਾ ਕੇ ਆਇਆ।
ਨਾ ਜੇ ਟਰੱਕ ਆਪਦਾ ਹੈ ਤਾਂ ਲੋਕਾਂ ਦੇ ਪੁੱਤ ਮਾਰਨੇ ਆ ਯਾਰ।
ਹਾਂ, ਮੇਰੀ ਗੱਲ ਸੁਣੋ ਜਨਾਬ, ਜਨਾਬ ਮੇਰੀ ਗੱਲ ਸੁਣੋ।
ਬਾਈ ਆ ਦੱਸ ਮਾੜਾ ਜਿਹਾ, ਵੀਡੀਓ ਬਣਾ ਯਾਰ। ਹੈਲੋ ਛੋੜੂ,
ਮੈਂ ਸਾਈਡ ਤੇ ਤੁਰਿਆ ਆਉਂਦਾ ਸੀ ਜੀ,
ਮੈਂ ਮੈਂ
ਇੱਧਰ ਇੱਧਰ
ਇਹਨੇ
ਮੈਂ ਪੰਜਾਬ ਪੁਲਿਸ ਦੀ ਬਹੁਤ, ਇੱਧਰ ਆ ਜਾਓ, ਇੱਧਰ ਆ ਜਨਾਬ, ਇੱਧਰ ਆ ਜਾਓ, ਇੱਧਰ ਆ ਜਾਓ।
ਖੜ ਜਾ ਇੱਕ ਮਿੰਟ। ਦੱਸ ਭਾਈ, ਦੱਸ ਦੱਸ ਦੱਸ।
ਮੈਂ ਪੰਜਾਬ ਪੁਲਿਸ ਦੀ ਬਹੁਤ ਰਿਸਪੈਕਟ ਕਰਦਾ ਜਨਾਬ,
ਇੱਧਰ ਇੱਧਰ ਚੱਲ।
ਹਾਂ ਦੱਸ।
ਮੇਰੀ ਗੱਲ ਸੁਣ ਲਓ ਇੱਕ ਵਾਰੀ, ਤੁਸੀਂ ਜੋ ਮਰਜ਼ੀ ਕਰ ਲਓ, ਇੱਕ ਵਾਰੀ ਮੇਰੀ ਗੱਲ ਸੁਣੋ।
ਹਾਂ ਹਾਂ ਹਾਂ, ਅੱਛਾ, ਭੱਜਣਾ ਨਹੀਂ।
ਮੈਂ ਪੰਜਾਬ ਪੁਲਿਸ ਦੀ ਬਹੁਤ ਰਿਸਪੈਕਟ ਕਰਦਾ, ਠੀਕ ਹੈ ਜਨਾਬ?
ਅੱਛਾ, ਹਾਂ।
ਬੰਦਨ ਵਾਲੀ ਗੱਲਾਂ ਨਾ ਕਰੋ। ਮੈਂ ਐ ਨਹੀਂ ਹੈਗਾ, ਮੈਂ ਮੈਂ ਭੰਨਣਾ ਭੱਜਣ ਵਾਲੇ ਚ ਬੰਦਾ ਨਹੀਂ
ਨਹੀਂ ਨਹੀਂ, ਅਸੀਂ ਦੇਖ, ਸਾਡੇ ਵੀ ਹੱਥ ਕਾਨੂੰਨ ਨੇ ਬੰਨੇ ਹੋਏ ਆ।
ਭੱਜ ਕੇ ਹੀ ਆਇਆ ਜੀ, ਚਾਰ ਪੰਜ ਕਿਲੋਮੀਟਰ ਭੱਜ ਕੇ ਆਇਆ
ਦੇਖ
ਜਨਾਬ।
ਜੀ।
ਦੇਖ, ਇੱਕ ਮਿੰਟ, ਜੇ ਅਸੀਂ ਤੇਰੇ ਹੱਥ ਬੰਨੇ ਆ, ਸਾਡੇ ਵੀ ਹੱਥ ਕਾਨੂੰਨ ਨੇ ਬੰਨੇ ਹੋਏ ਆ।
ਮੈਂ ਜਨਾਬ ਮੈਂ ਭੱਜਣ ਵਾਲੇ ਚ ਬੰਦਾ ਨਹੀਂ, ਮੈਂ ਮੈਂ ਐਜੂਕੇਸ਼ਨ ਬੰਦਾ, ਪੜ੍ਹਿਆ ਲਿਖਿਆ ਬੰਦਾ।
ਬਾਈ ਇੱਕ ਮਿੰਟ, ਕਿੰਨੇ ਪੜ੍ਹਿਆ?
ਮੈਂ ਐਮਏ ਕੀਤੀ ਹੈ, ਫੋਰਨ ਦੇ ਵਿੱਚ ਮੈਂ ਟਰੱਕ ਚਲਾ ਕੇ ਆਇਆ ਤੇ ਕੈਨੇਡਾ ਦਾ ਮੈਂ ਰਿਟਰਨ ਹੈ।
ਹਾਂ, ਅੱਛਾ ਅੱਛਾ,
ਮੈਂ ਪੰਜਾਬ 'ਚ ਕਿਉਂ ਆਇਆ, ਮੈਂ ਲੋਕਾਂ ਨੂੰ ਦੱਸਣਾ ਚਾਹੁੰਦਾ, ਉਰੇ ਕੰਮ ਬਹੁਤ ਹੈ ਤੇ ਮੈਂ ਬਹੁਤ ਜ਼ਿਆਦਾ ਓਕੇ ਰਿਪੋਰਟ ਹੈ ਸਰ।
ਹਾਂ, ਅੱਛਾ। ਸਾਹਮਣੇ ਗਏ ਕੈਮਰੇ ਮੂਹਰੇ ਗੱਲ ਕਰ।
ਮੇਰੇ ਲਈ ਗ੍ਰੀਨ card ਹੈ, ਤੁਸੀਂ ਮੇਰਾ ਬਟੂਆ ਚ
ਮਤਲਬ ਤੂੰ M M A B A M A B A graduate ਹੈ। ਦੇਖੋ, ਮੁੰਡਾ ਕਹਿੰਦਾ ਜੀ ਮੈਂ M A B A graduate ਹਾਂ, ਮੈਂ ਚੰਗੀ ਪੜ੍ਹਾਈ ਕੀਤੀ ਹੋਈ ਹੈ। ਠੀਕ ਹੈ,
ਮੇਰਾ ਬਟੂਆ ਕੱਢੋ ਸਰ, ਮੇਰੇ ਲਈ ਕੈਨੇਡਾ ਦਾ ਗ੍ਰੀਨ ਕਾਰਡ ਹੈ, ਹੋਲਡਰ ਆ ਮੈਂ
ਹੋ ਸਕਦਾ ਹੈ ਗ੍ਰੀਨ ਕਾਰਡ ਹੈਗਾ। ਬਾਈ ਕੀ ਗੱਲ ਹੋਈ ਹੈ ਯਾਰ? ਸਹੀ ਗੱਲ।
ਕੁਛ ਨਹੀਂ ਜੀ, ਮੈਂ ਆਪਣੇ ਸਾਈਡ ਤੇ ਤੁਰਿਆ ਆਉਂਦਾ ਸੀ, ਇਹਦਾ ਪਤਾ ਨਹੀਂ ਕੋਈ ਨਸ਼ਾ ਕਰ ਰੱਖਿਆ।
ਹਾਂ, ਇੱਧਰ ਇੱਧਰ ਇੱਥੇ ਆ ਜਾ,
ਇੱਥੇ।
ਸਰ।
ਇੱਥੇ।
ਤੁਸੀਂ ਏਦਾਂ ਨਹੀਂ ਬੋਲ ਸਕਦੇ ਕਿਸੇ ਦੇ ਬਾਰੇ, ਤੁਸੀਂ ਐਲੀਗੇਸ਼ਨ ਨਹੀਂ ਲਾ ਸਕਦੇ
ਇੱਕ ਮਿੰਟ, ਇੱਕ ਮਿੰਟ ਬਾਈ ਜੀ,
ਲਾ ਕਿਉਂ ਨਹੀਂ ਸਕਦੇ ਜੀ, ਮੇਰਾ ਸਾਰਾ
ਨਸ਼ਾ ਤੁਸੀਂ।
ਇੱਕ
ਨਹੀਂ ਨਹੀਂ ਨਹੀਂ
ਭੌਂਕ ਫਸਾਇਆ ਮੇਰਾ
ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਰੋਂਗ ਰੋਂਗ ਰੋਂਗ।
ਟਰੈਕਟਰ ਕਿਹੜਾ ਸੀ ਬਾਈ ਜੀ?
ਟਰੈਕਟਰ ਸੋਨਾਲੀਕਾ ਮੇਰੇ ਕੋਲ।
ਸੋਨਾਲੀਕਾ।
ਹਾਂਜੀ, ਅਸੀਂ ਪਰਾਲੀ ਲੈ ਕੇ ਆ ਰਹੇ ਸੀ ਗੱਠਾਂ।
ਉਹਦੇ ਤੁਸੀਂ ਕੀ ਲੈ ਕੇ ਆ ਰਹੇ ਸੀਗੇ? ਪਰਾਲੀ ਲੈ ਕੇ ਆ ਰਹੇ ਸੀ।
ਹਾਂ ਹਾਂਜੀ ਹਾਂਜੀ, ਦਸ ਹਜ਼ਾਰ ਰੁਪਇਆ ਜੀ।
ਤੁਸੀਂ ਲੱਗੇ ਹੋਏ ਹੋ? ਕਿੰਨੇ ਤੇ ਲੱਗੇ ਹੋ? ਦਸ ਹਜ਼ਾਰ ਤੇ ਹੈ। ਹੁਣ ਇਹ ਦੱਸੋ ਵੀ ਉਹਦਾ weight ਕਿੰਨਾ ਹੋਣਾ ਚਾਹੀਦਾ ਭੂੰਗ ਚ?
ਵੇਟ ਜੀ ਅਸੀਂ ਸੌ ਕੁਆਂਟਲ ਦੇ ਲਗਭਗ ਲਿਆਉਣੇ ਨਾ, ਵੱਧ ਨਹੀਂ ਪੂਰੇ।
ਕਿੰਨਾ ਸੀਗਾ? ਵੱਧ ਸੀਗਾ ਸੌ ਕੁਇੰਟਲ। ਬਾਈ ਇੱਕ ਪਹਿਲੀ ਗੱਲ ਹੈ, ਤੁਸੀਂ ਵੀ ਗਲਤ ਹੋ। ਸੌ ਕੁਇੰਟਲ weight ਕਿੰਨਾ ਹੁੰਦਾ?
ਤੇ ਸੌ ਕੁਆਂਟਲ ਦੇਖੋ ਜੀ ਜ਼ਿਮੀਦਾਰ ਦੇ
ਦਸ ਟਨ ਹੋ ਗਿਆ।
ਟਾਈਮ ਟਾਈਮ ਕਿੰਨਾ ਹੋਇਆ ਦੇਖੋ, ਟਾਈਮ
ਆਉਂਦਾ ਜਾਂਦਾ ਟਰਾਲੀ ਦੇ ਵਿੱਚ।
ਇੱਕ ਟਨ।
ਦੇਖੋ।
ਤੂੰ
ਦਸ ਟਨ ਹੋ ਗਿਆ ਸੌ ਕੁਇੰਟਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨੋ ਨੋ ਐਂਟਰੀ ਦਾ ਟਾਈਮ ਹੈ ਬਾਈ ਜੀ।
ਟਾਈਮ ਕਿੰਨਾ ਹੋਇਆ? ਨੋ ਐਂਟਰੀ ਦਾ ਟਾਈਮ ਹੈ। ਤੁਸੀਂ ਵੀ ਗਲਤ ਹੋ ਬਾਈ। ਜਿਹੜਾ ਭੂੰਗ ਦਾ ਟਾਈਮ ਹੈ ਉਹ ਰਾਤ ਦਾ ਹੈ।
ਨਹੀਂ, ਆਮ ਰੋਡ ਤੇ ਤੁਰੇ ਆਉਂਦੇ ਸੀ ਜੀ ਅਸੀਂ, ਕੋਈ ਸ਼ਹਿਰ ਸ਼ਹਿਰ ਦੇ ਵਿੱਚ ਤਾਂ ਲੰਘਾ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਤੁਸੀਂ ਵੀ ਗਲਤ ਹੋ, ਤੁਸੀਂ ਵੀ
ਸਰ ਪਰ
ਰਹੇ ਸੀ।
ਗਲਤ ਹੋ।
ਸਰ ਪਤਾ ਕੀ ਹੈ, ਅਸੀਂ ਬਹੁਤ ਰਿਸਪੈਕਟ ਕਰਦੇ ਹਾਂ। ਤੁਸੀਂ ਡਰਾਈਵਰ ਭਾਈ ਹੋ, ਮੈਂ ਵੀ ਡਰਾਈਵਰ ਭਾਈ ਹਾਂ, ਮੈਂ ਹੋਲਡਰ ਹਾਂ ਸਰ।
ਹਾਂ ਹਾਂ ਹਾਂ,
ਮੈਂ ਪੰਜਾਬ ਵਾਸਤੇ, ਤੁਹਾਡੇ ਵਾਸਤੇ ਫਿਰ ਰਿਹਾ। ਮੈਂ ਆਉਣ ਵਾਲੀ ਜਨਰੇਸ਼ਨ ਨੂੰ ਦੱਸ ਰਿਹਾ ਵੀ ਕੈਨੇਡਾ, ਅਮਰੀਕਾ, ਦੁਬਈ ਜਾ ਕੁਛ ਵੀ ਲਾ ਲਓ ਸਰ।
ਜਨਰੇਸ਼ਨ ਆਉਂਦੀ ਹੈ, ਤੂੰ ਘੱਟ। ਹਾਂ, ਘਬਰਾਣਾ ਘਬਰਾਣਾ।
ਮੈਂ ਦੱਸ ਮੈਂ ਦੱਸ ਰਿਹਾ ਮੈਂ ਦੱਸ ਰਿਹਾ ਮੈਂ ਕੰਮ ਕਰ ਰਿਹਾ, ਮੈਂ ਕੋਈ ਪੰਜਾਬ ਵਾਸਤੇ ਕਰ ਰਿਹਾ।
ਹਾਂ ਹਾਂ ਹਾਂ, ਚੱਲ ਕੋਈ ਨਹੀਂ,
ਮੈਂ ਪੰਜਾਬ ਵਾਸਤੇ ਬਹੁਤ ਬੋਲਦਾ,
ਜੇ ਤੂੰ ਪੰਜਾਬ ਲਈ ਬੋਲਦਾ ਤਾਂ ਹੱਥ ਖੋਲਦੇ ਲੈ, ਆ ਲੈ ਸਾਹਮਣੇ ਸਮਾਂ।
ਪੰਜਾਬ ਵਾਸਤੇ ਬਹੁਤ ਬੋਲਦਾ। ਮੇਰਾ ਡੈਡੀ ਖੁਦ ਮੁਲਾਜ਼ਮ ਹੈ।
ਹਾਂ ਹਾਂ,
ਮੈਂ ਕੋਈ ਇਹੋ ਜਿਹਾ ਬੱਚਾ ਨਹੀਂ ਹੈਗਾ ਵੀ ਮੈਂ ਕੋਈ ਭੱਜਣ ਵਾਲੇ ਚੋਂ ਆ ਗਿਆ।
ਹੂੰ ਹੂੰ ਹੂੰ, ਠੀਕ ਹੈ।
ਮੈਂ ਬਹੁਤ ਜ਼ਿਆਦਾ ਤਰੀਕੇ ਨਾਲ ਗੱਡੀ ਚਲਾਉਣਾ, ਬਹੁਤ ਨੌਲੇਜ ਨਾਲ ਗੱਡੀ ਚਲਾਉਣਾ, ਹਰੇਕ ਗੱਲ ਦੀ ਨੌਲੇਜ ਰੱਖਦਾ।
ਹਾਂ
ਇਹ ਮੇਰਾ ਚਾਚਾ ਹੈ, ਇਹ ਮੇਰੇ ਪਿੰਡੋਂ ਹੈ, ਵਿਚਾਰਾ ਬਹੁਤ ਭਗਤ ਬੰਦਾ ਹੈ।
ਬਾਈ, ਤੁਸੀਂ ਤੁਸੀਂ ਬਾਈ ਚਾਚਾ ਜੀ ਹੈ? ਤੁਹਾਡੀ ਤੁਹਾਡੀ ਤਨਖਾਹ ਕਿੰਨੀ ਹੈ ਬਾਈ?
ਪੁੱਛ ਇਹਨੂੰ ਕਿੰਨੀ ਦਿੰਦਾ,
ਹੈ ਇੱਧਰ ਦਸ ਹਜ਼ਾਰ ਰੁਪਿਆ
ਦਸ ਹਜ਼ਾਰ ਤਨਖਾਹ ਦਿੰਦੇ, ਤਿੰਨ ਹਜ਼ਾਰ ਚੱਕਰ ਦਿੰਦੇ,
ਪੁੱਛ ਉਹ ਤੋਂ
ਹੈ,
ਤਿੰਨ ਹਜ਼ਾਰ ਚੱਕਰ
ਪੁੱਛ।
ਤਿੰਨ ਹਜ਼ਾਰ ਚੱਕਰ ਦਾ।
ਚੱਕਰ ਦਾ।
ਤਿੰਨ ਹਜ਼ਾਰ ਚੱਕਰ ਦਾ ਜਵਾਬ।
ਤੈਨੂੰ ਕਿਤਨੀ ਕਿੰਨੇ ਆ?
ਮੈਂ ਆਪਣਾ ਤਾਂ ਬਣੀ ਜਾਂਦਾ ਸਾਰਾ ਜੀ।
ਠੀਕ ਹੈ ਬਾਈ, ਤੁਸੀਂ ਦਸ ਹਜ਼ਾਰ ਤੇ ਲੱਗੇ ਹੋ,
ਹਾਂ
ਹਾਂਜੀ,
ਦਸ ਹਜ਼ਾਰ ਤੈਨੂੰ ਦਿੰਦੇ ਆ। ਤਾਂ ਜਿਹੜਾ ਹਾਦਸਾ ਹੋਇਆ ਉਹ ਕਿਵੇਂ ਹੋਇਆ? ਝੂਠ ਨਹੀਂ ਬੋਲਣਾ, ਸਾਡੇ ਲਈ ਤੁਸੀਂ ਵੀ ਹੁੰਦੇ ਹੋ।
ਆਸ ਤਾਂ ਜੀ ਮੈਂ ਤਾਂ ਬਿਲਕੁਲ ਫੁੱਟਪਾਥ ਦੇ ਨਾਲ ਤੁਰਿਆ ਹੁੰਦਾ ਸੀ, ਇਹਨੇ ਗੱਡੀ ਕ੍ਰੋਸ ਕਰਨ ਲੱਗਾ ਅੱਗੇ।
ਹਾਂ ਠੀਕ ਹੈ। ਫੁੱਟਪਾਥ ਦੇ ਨਾਲ ਬਾਈ ਤੁਸੀਂ ਆ ਰਹੇ ਹੋ। ਪਹਿਲੀ ਗੱਲ ਹੈ, ਜਿਹੜੀ ਟਰਾਲੀ ਹੈ, ਨਾਰਮਲ ਟਰਾਲੀ ਵੀ ਬਹੁਤ ਜਗ੍ਹਾ ਤੇ ਘੇਰਦੀ ਹੈ। ਭੂੰਗ ਇੱਧਰ ਕਿੰਨੇ ਫੁੱਟ ਹੋਊਗਾ?
ਨਹੀਂ, ਇੱਧਰ ਦੇਖੋ ਜੀ ਡਾਣੇ ਲੱਗਦੇ ਆ, ਚਲਾ ਨਹੀਂ ਸਕਦੇ।
ਨਹੀਂ ਨਹੀਂ ਟਾਣੇ ਫਿਰ ਤੁਸੀਂ ਕਿਉਂ
ਬਾਪੂ ਜੀ, ਅਸੀਂ ਤੁਹਾਡੇ ਨਾਲ ਸਹਿਮਤ ਐਗਰੀ ਹਾਂ। ਮੈਂ ਤੁਹਾਨੂੰ ਸਾਰਾ ਖਰਚਾ ਵੀ ਦਊਂਗਾ ਤੇ ਜੇ ਮੈਂ ਕਾਨੂੰਨ ਦਾ ਕੋਈ ਨੁਕਸਾਨ ਨੁਕਸਾਨ ਕਰਿਆ ਜਾਂ ਮੈਂ ਕਾਨੂੰਨ ਦੇ ਖਿਲਾਫ ਚੱਲਿਆ ਤਾਂ ਮੈਂ ਉਹਦੀ ਭਰਪਾਈ ਵੀ ਆਪ ਕਰੂੰਗਾ।
ਆ ਟਰੱਕ ਦਿਖਾ ਦਿਓ ਉੱਪਰ ਤੱਕ, ਨੰਬਰ ਨਹੀਂ ਨੰਬਰ ਨਹੀਂ ਦਿਖਾਉਣਾ ਟਰੱਕ ਦਾ ਆਪਾਂ। ਆਹ ਦੇਖੋ ਇੱਕ ਮਿੰਟ ਬਾਈ, ਟਰੱਕ ਦੇ ਵਿੱਚ।
ਪਰ ਮੇਰੀ ਇੱਕ ਗੱਲ ਦੱਸ ਦਿਓ ਵੀ ਤੁਹਾਡਾ ਕਾਨੂੰਨ ਹੈਗਾ ਕਿ ਨਾ ਵੀ ਰਾਤ ਨੂੰ ਨੌ ਵਜੇ ਆਪਾਂ ਰਾਤ ਨੂੰ ਚੱਲ ਸਕਦੇ ਹਾਂ?
ਹਾਂ, ਨੌ ਵਜੇ ਤੋਂ ਬਾਅਦ ਇਹ ਰਾਤ ਨੂੰ ਅਸੀਂ ਸ਼ਹਿਰ ਕ੍ਰੋਸ ਰਾਤ ਨੂੰ ਨਹੀਂ ਕਰਦੇ ਆ, ਦਿਨੇ ਆਮ ਸੜਕਾਂ ਤੇ ਤਾਂ ਚੱਲ ਸਕਦੇ ਆ।
ਦੇਖੋ ਜਿਹੜੀ ਗੱਲ ਤੇ ਤੁਸੀਂ ਵੀ ਸਾਡੇ ਭਾਈ ਹੋ, ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ। ਜੇ ਤੁਸੀਂ ਨਹੀਂ ਚੱਲੋਗੇ, ਪੰਜਾਬ ਕਿਵੇਂ ਚੱਲੂਗਾ? ਪੂਰੇ ਪੰਜਾਬ 'ਚ ਤੂੜੀ ਤੂੜੀ ਹੋ ਜਾਣੀ, ਉਹ ਵੀ ਗਾਇਬ ਕਰਨੀ ਆ, ਉਹ ਵੀ ਵੇਚਣੀ ਆਪਾਂ ਨੇ। ਆਪਣਾ ਪੰਜਾਬ ਦਾ ਰੁਜ਼ਗਾਰ, ਜੀਡੀਪੀ ਬਹੁਤ
ਅਸੀਂ ਦੇਖੋ ਜੀ, ਇਹ ਵੀ ਗਊਆਂ ਖਾਤਰ ਲੈ ਕੇ ਜਾਂਦੇ ਆ।
ਅੱਛਾ ਨਹੀਂ ਬਾਈ, ਗਊਆਂ ਦੇ ਤੁਸੀਂ ਤਾਂ ਗਊਆਂ ਖਾਤਰ ਲੈ ਕੇ ਜਾਂਦੇ ਹੋ।
ਹਾਂ,
ਇੱਕ ਮਿੰਟ, ਝੂਠ ਤਾਂ ਨਹੀਂ ਬੋਲਦੇ। ਹੁਣ ਤੱਕ ਪੰਜਾਬ ਦੇ ਵਿੱਚ ਕਿੰਨੇ ਮੁੰਡੇ ਮਰ ਗਏ ਭੂੰਗ ਨਾਲ?
ਇਹ ਭੂੰਗ ਨਾਲ ਦੇਖੋ ਜੀ, ਐਵੇਂ ਅਲਗਰਜੀ ਕਰਨ ਨਾਲ ਤਾਂ ਕਹਿ ਨਹੀਂ ਸਕਦੇ, ਬਾਕੀ ਅਸੀਂ ਬਹੁਤ ਆਪਦੀ ਸੇਫਟੀ ਨਾਲ ਚਲਾਉਂਦੇ ਹਾਂ।
ਨਹੀਂ ਬਾਈ ਜੀ, ਐਂ ਤਾਂ ਨਹੀਂ ਮਰਦੇ। ਦੇਖੋ ਉਹ ਉਹ ਹੁੰਦੀ
ਠੀਕ ਹੈ,
ਕੋਈ ਨਹੀਂ ਅੱਜ ਤੱਕ।
ਇੱਕ ਗੱਲ ਕਹਿਣੀ, ਅਸੀਂ ਵੀ ਚਲਾਉਂਦੇ ਆ ਸਾਰਾ ਦਿਨ।
ਠੀਕ ਹੈ ਜੀ,
ਇਹ ਇਹਨਾਂ ਦੇ ਇਹਨਾਂ ਦਾ ਬਹੁਤ ਤਜਰਬਾ ਹੈ। ਇਹ ਥੱਲੇ ਸ਼ੀਸ਼ਾ ਲੱਗਿਆ ਹੁੰਦਾ, ਤੁਹਾਨੂੰ ਨਹੀਂ ਪਤਾ ਹੁੰਦਾ, ਮੈਂ ਤੁਹਾਨੂੰ ਦਿਖਾਣਾ।
ਠੀਕ ਹੈ,
ਇਹ ਉਰੇ ਸ਼ੀਸ਼ਾ ਹੁੰਦਾ ਇਹਨਾਂ ਦੇ ਅਗਲੀ ਸਾਈਡ, ਇਹਨਾਂ ਦੀ ਅੱਖ ਹੁੰਦੀ ਜਿਹੜੀ ਬਾਜ ਵਰਗੀ ਹੁੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਮੈਨੂੰ ਪਤਾ ਹੈ, ਇਹ ਬਹੁਤ ਤਰੀਕੇ ਨਾਲ ਚਲਾਉਂਦੇ ਨੇ। ਜਿਹੜਾ ਸਾਡੀ ਡਰਾਈਵਰ ਕੌਮ ਹੈ, ਅਸੀਂ ਭਾਈਓ ਆ ਸਾਰੇ।
ਨਹੀਂ ਅਸੀਂ ਅਸੀਂ ਵੇਖੋ, ਅਸੀਂ ਤੁਹਾਨੂੰ ਡਰਾਈਵਰ ਭਾਈ ਨੂੰ ਮਾੜਾ ਨਹੀਂ ਕਹਿੰਦੇ, ਠੀਕ ਹੈ।
ਕੋਈ ਸਾਡੇ ਤਾਕੜਾ, ਕੋਈ ਮਾੜਾ ਹੈ
ਅਸੀਂ ਤਾਂ ਤੁਹਾਨੂੰ ਸਮਝਾਉਂਦੇ ਆ, ਸਾਡਾ ਪੁਲਿਸ ਪ੍ਰਸ਼ਾਸਨ ਦਾ ਕੰਮ ਕੀ ਹੈ, ਤੁਹਾਨੂੰ ਸਮਝਾਉਣਾ। ਫਿਰ ਤੁਸੀਂ ਕਹਿੰਦੇ ਹੋ ਸਾਡਾ ਚਲਾਨ ਕੱਟਦਾ।
ਨਹੀਂ। ਨਹੀਂ ਨਹੀਂ
ਅਸੀਂ ਚਲਾਨ ਅਸੀਂ ਨਹੀਂ ਕੱਟਦੇ, ਸਾਨੂੰ ਵੀ ਮਗਰੋਂ ਹੁਕਮ ਹੈ। ਜੇ ਅਸੀਂ ਤੁਹਾਡਾ ਚਲਾਨ ਨਹੀਂ ਕੱਟਦੇ, ਅਸੀਂ ਤੁਹਾਡੇ ਤੇ ਕਾਰਵਾਈ ਕਾਰਵਾਈ ਨਹੀਂ ਕਰਦੇ, ਪੈਰਵਾਈ ਨਹੀਂ ਕਰਦੇ, ਤਾਂ ਸਾਨੂੰ ਵੀ ਜਿਹੜਾ ਉੱਪਰਲੇ ਸਾਡੇ ਵੱਡੇ ਅਫਸਰ ਸਾਨੂੰ ਖਿੱਚਦੇ ਆ। ਸਾਡਾ ਉਹ 'ਚ ਕਸੂਰ ਕੋਈ ਨਹੀਂ, ਠੀਕ ਹੈ।
ਖੇਤ
ਹੁਣ ਇਹ ਮੁੰਡਾ ਨੌਕਰੀ ਕਰਦਾ ਮੇਰੇ ਨਾਲ, ਮੈਂ ਨੌਕਰੀ ਕਰਦਾ, ਸਾਨੂੰ ਕੋਈ ਸਟਾਰਾਂ ਦੀ ਭੁੱਖ ਨਹੀਂ, ਸਾਨੂੰ ਕੋਈ ਪੈਸੇ ਦੀ ਭੁੱਖ ਨਹੀਂ।
ਹਾਂ।
ਅਸੀਂ ਆਪਦੀ ਇੱਕ ਪਰਿਵਾਰ ਤੋਰਨ ਲਈ ਅਸੀਂ ਆਪਦੀ ਡਿਊਟੀ ਕਰਦੇ ਹਾਂ, ਠੀਕ ਹੈ। ਜੇ ਅਸੀਂ ਕੰਮ ਨਹੀਂ ਕਰਦੇ, ਅਸੀਂ ਤਾਂ ਵੀ ਮਰਦੇ ਹਾਂ। ਜੇ ਅਸੀਂ ਤੁਹਾਡੇ ਵਰਗੇ ਭਰਾਵਾਂ ਦੀ ਕਾਰਵਾਈ ਨਹੀਂ ਕਰਦੇ ਤਾਂ ਵੀ ਹੈ। ਹੁਣ ਸਾਨੂੰ ਜੇ ਫੋਨ ਲਾਇਆ ਬਾਈ ਨੇ, ਬੋਲ ਮਾਰਿਆ ਵੀ ਬਾਈ ਅਗਰ ਕਿਆ ਗੱਲ ਹੋ ਗਈ, ਅਸੀਂ ਤਾਂ ਹੀ ਗੱਡੀ ਲਈ ਤੁਹਾਡੇ ਮਗਰ, ਸਾਨੂੰ ਕੀ ਲੋੜ ਸੀ?
ਠੀਕ ਹੈ।
ਪਤਾ ਕੀ ਹੈ ਜੀ, ਇਹਦੇ ਵਿੱਚ ਕਿਸੇ ਇਹ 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 ਇਹਦੇ ਵਿੱਚ ਸਰ ਕਿਸੇ ਦਾ ਕਸੂਰ ਨਹੀਂ।
ਹਾਂ, ਗਲਤੀ ਤੁਹਾਡੇ 'ਚ ਇਹ ਹੈ, ਤੁਸੀਂ ਟਰੱਕ ਰੋਕਣਾ ਸੀ, ਤੁਸੀਂ ਟਰੱਕ ਭਜਾਉਣ ਦੀ ਕੋਸ਼ਿਸ਼ ਕੀਤੀ ਹੈ।
ਪੰਜਾਬ ਪੁਲਿਸ ਆਪਦੀ ਜਗ੍ਹਾ ਤੇ ਬਹੁਤ ਪਰਫੈਕਟ ਹੈ, ਬਹੁਤ ਵਧੀਆ ਕੰਮ ਕਰ ਰਹੀ ਹੈ।
ਹਾਂ
ਮੈਂ ਕਹਿੰਦਾ ਪੰਜਾਬ ਪੁਲਿਸ ਵਰਗੀ ਪੁਲਿਸ ਹੀ ਨਹੀਂ ਹੈਗੀ ਕਿਤੇ ਦੁਨੀਆ ਤੇ, ਇੰਨਾ ਕੰਮ ਕਰਦੇ ਆ।
ਹਾਂ ਹੂੰ
ਅਸਲ 'ਚ ਇੰਡੀਆ ਗਵਰਨਮੈਂਟ ਵੀ ਬਹੁਤ, ਮਤਲਬ ਪੁਲਿਸ ਵੀ ਬਹੁਤ ਵਧੀਆ, ਪਰ ਪੰਜਾਬ ਪੁਲਿਸ ਬਹੁਤ ਉੱਚੇ ਲੈਵਲ ਤੇ। ਅਸੀਂ ਪੰਜਾਬੀਆਂ ਦਾ ਪੰਜਾਬ ਦੀ ਨਾਂ ਲਿਆਂਗੇ।
ਹੂੰ
ਪੰਜਾਬ ਪੁਲਿਸ ਵਧੀਆ ਕੰਮ ਕਰ ਰਹੀ ਹੈ। ਉਰੇ ਜਿਹੜੇ ਕੁਝ ਹੁੰਦੇ ਨੇ ਚੰਦ ਲੋਕ, ਜਿਹੜੇ ਕੁਝ ਚੰਦ ਲੋਕ, ਕੋਈ ਜ਼ਿਆਦੇ ਨਹੀਂ, ਨੜਿਨਵੇਂ ਪਰਸੈਂਟ ਤੋਂ ਜਿਹੜੇ ਇੱਕ ਆਉਂਦੇ ਨੇ ਤਿੰਨਾਂ ਚੋਂ ਨਾ ਤੇਰਾਂ ਚੋਂ, ਉਹ ਗਲਤੀਆਂ ਕਰਦੇ ਨੇ।
ਹੂੰ ਹੂੰ ਹਾਂ
ਉਹਨਾਂ 'ਚ ਸਾਡੀ ਕੌਮ ਦੇ ਵਿੱਚ ਵੀ ਨਹੀਂ, ਹਰੇਕ ਕੌਮ ਦੇ ਵਿੱਚ ਹੁੰਦਾ।
ਹੂੰ ਸਾਡੇ ਬਹੁਤ ਦੋਸਤ ਹੈ ਸਾਡੇ ਨਾਲ ਦੇ ਪੰਜਾਬ ਪੁਲਿਸ ਦੇ ਵਿੱਚ ਲੱਗੇ ਹੋਏ ਆ।
ਹਾਂ ਹਾਂ, ਬਹੁਤ ਗਲਤ, ਹਾਂ ਬਹੁਤ ਗਲਤੀਆਂ ਕਰ ਜਾਂਦੇ ਨੇ, ਉਹਨਾਂ ਕਰਕੇ ਸਾਰੇ ਬੰਦੇ ਬਦਨਾਮ ਹੁੰਦੇ
ਅਸੀਂ ਤਾਂ ਚਲੋ ਹੁਣ ਲੱਗੇ ਆ, ਬਾਈ ਜੀ ਵੀ ਹੁਣ ਲੱਗੇ ਆ। ਹਾਂ
ਬਦਨਾਮ ਹੋ ਜਾਂਦੇ ਆ।
ਨੇ। ਜਿਵੇਂ ਆ ਬਾਈ ਦਾ ਨੁਕਸਾਨ ਹੋ ਗਿਆ, ਆਪਾਂ ਗਲਤੀ ਮੰਨਦੇ ਆ, ਮੈਂ ਖਰਚਾ ਭਰੂੰਗਾ।
ਹਾਂ ਹੂੰ
ਜਦੋਂ ਤੁਸੀਂ ਮੈਨੂੰ ਕਹਿਤਾ ਇਹ ਵੀ ਗਰੀਬ ਬੰਦਾ
ਹਾਂ ਨੁਕਸਾਨ ਬਾਈ ਕਿੰਨੇ ਦਾ ਹੋ ਗਿਆ
ਨੁਕਸਾਨ ਕੋਈ ਆਹੀ ਗੱਠਾਂ ਖਿਲ ਰਹੀਆਂ ਜੀ, ਕੋਈ ਦੇਖ ਲਓ,
ਅੰਦਾਜ਼ਾ ਜਿਹਾ ਕਿੰਨੇ ਕਿੰਨੇ ਕੁ ਦਾ?
ਲੇਬਰ ਵੀ ਲੇਬਰ ਲੇਬਰ ਹੀ ਪਊ।
ਮੰਨ ਲਓ ਕੋਈ ਲੇਬਰ ਕੋਈ ਪੰਜ ਚਾਰ ਹਜ਼ਾਰ ਰੁਪਏ ਲੱਗੂ।
ਲੇਬਰ ਦਾ ਲੇਬਰ ਦਾ ਪੰਜ ਛੇ ਹਜ਼ਾਰ ਰੁਪਈਆ ਦਿਓਗੇ?
ਨਾ ਨਾ ਕੋਈ ਚੱਕਰ ਨਹੀਂ ਬਾਈ ਜੀ, ਆਪਾਂ ਦੱਸ ਵੀ ਦਿਆਂਗੇ। ਨਾ ਨਾ ਯਾਰ, ਕਮਾਲ ਦੀ ਗੱਲ ਹੈ, ਪਰਮਾਤਮਾ ਦੇਣ ਵਾਲਾ ਆਪਣੇ ਕੋਲੇ ਬਥੇਰਾ ਕੁਝ ਦਿੱਤਾ ਯਾਰ।
ਇਹ ਬਾਈ ਟਰੱਕ ਵਾਲਾ ਕਹਿੰਦਾ ਵੀ ਬਾਈ, ਕਹਿੰਦਾ ਮੈਂ ਪੰਜ ਹਜ਼ਾਰ ਰੁਪਏ ਦਊਂਗਾ। ਚਲ ਮੇਰੀ ਗੱਲ ਸੁਣ, ਕੋਈ ਚੱਕਰ ਨਹੀਂ, ਤੂੰ ਵੀ ਗਰੀਬ ਹੈ, ਤੂੰ ਵੀ ਇੱਕ ਡਰਾਈਵਰ ਹੈ, ਠੀਕ ਹੈ।
ਹਾਂ ਹਾਂ,
ਅਸੀਂ ਦੋਨੇ ਮੁਲਾਜ਼ਮ, ਸਾਡੀ ਸੱਤਰ ਸੱਤਰ ਹਜ਼ਾਰ ਰੁਪਏ ਤਨਖਾਹ ਹੈ। ਅਸੀਂ ਅੱਜ ਤੱਕ ਨਾ ਕਿਸੇ ਤੋਂ ਰਿਸ਼ਵਤ ਲਈ ਹੈ, ਨਾ ਲੈਣੀ ਹੈ। ਵਾਹਿਗੁਰੂ ਦੀ ਕਿਰਪਾ ਨਾਲ ਬਾਈ ਦਾ ਬਹੁਤ ਵਧੀਆ ਕੰਮ ਹੈ, ਵਧੀਆ। ਬਾਈ ਦੇ ਦੋ ਬੱਚੇ ਹੈ, ਇੱਕ ਬਾਈ ਦਾ ਬੱਚਾ ਬਾਹਰ ਸੈਟਲ ਹੈ, ਮੇਰੇ ਦੋ ਬੱਚੇ ਹੈ, ਬੱਚੇ ਆਪਣੇ ਵਧੀਆ ਸੈੱਟ ਹੈ। ਇਹਨਾਂ ਨੂੰ ਬਾਈ ਤੁਸੀਂ ਤੁਸੀਂ ਵੀ ਇੱਕ ਸਮੇਂ ਦੇ ਪੜ੍ਹੇ ਲਿਖੇ ਗ੍ਰੈਜੂਏਟ, ਠੀਕ ਹੈ, ਡਰਾਈਵਰ ਹੋ, ਚਲੋ ਕੋਈ ਗੱਲ ਨਹੀਂ, ਤੁਸੀਂ ਸਟਰਗਲ ਕੀਤਾ, ਤੁਹਾਨੂੰ ਜੌਬ ਨਹੀਂ ਮਿਲੀ, ਜਾਂ ਸਰਕਾਰਾਂ ਦੀ ਲਾਪਰਵਾਹੀ ਲਾ ਲਓ ਜਾਂ ਸਰਕਾਰਾਂ ਦੀ ਕੁਝ ਵੀ ਆਪਾਂ ਕਹਿ ਸਕਦੇ ਹਾਂ ਨਾ, ਨਲਾਇਕੀ ਲਾ ਲਓ। ਮਤਲਬ ਅਸੀਂ ਅੱਜ ਪੰਜਾਬ ਪੁਲਿਸ ਦੇ ਵਿੱਚ ਜੌਬ ਕਰ ਰਹੇ ਹਾਂ, ਤੁਸੀਂ ਡਰਾਈਵਰ ਚਲਾ ਰਹੇ ਹੋ, ਉਸ ਦਾ ਸਾਡੀ ਜਿਹੜੀ ਹੈਗੀ ਹੈ ਸਟੱਡੀ ਤੁਹਾਡੇ ਨਾਲੋਂ ਘੱਟ ਹੋਵੇ। ਜਿਹੜਾ ਬਾਈ ਦਾ ਨੁਕਸਾਨ ਹੋਇਆ ਉਹ ਤੁਸੀਂ ਤੁਸੀਂ ਨਹੀਂ ਦੇਣਾ, ਉਹ ਅਸੀਂ ਕੁਛ ਬਾਈ ਦੇ ਦੇਣਗੇ, ਕੁਛ ਮੈਂ ਦੇ ਦੇਵਾਂਗਾ।
ਚਲੋ ਬਹੁਤ ਵਧੀਆ ਗੱਲ ਹੈ ਜੀ।
ਜੋ ਸਾਡੀ ਤਨਖਾਹ ਦੇ ਵਿੱਚੋਂ ਕਹਿ ਸਕਦੇ ਆ ਵੀ ਅਸੀਂ ਆਪਦਾ ਕੁਛ ਨਾ ਕੁਛ ਜੋ ਆਪਦਾ ਪੈਸੇ ਮੈਂ ਦੇ ਦੂੰਗਾ ਦਸਵੰਧ, ਉਹ ਦਸਵੰਧ ਬਾਈ ਦੇ ਦੇਣਗੇ, ਠੀਕ ਹੈ। ਇਹ ਗਰੀਬ ਦੀ ਦਸ ਹਜ਼ਾਰ ਰੁਪਏ ਤਨਖਾਹ ਹੈ। ਦੇਖੋ ਹੁਣ ਜੇ ਤੂੰ ਪੰਜ ਹਜ਼ਾਰ ਤੂੰ ਦੇਂਗਾ ਤਾਂ ਪੱਚੀ ਸੌ ਰੁਪਏ ਬਾਈ ਨੂੰ ਖਰਚਾ ਪਊਗਾ, ਪੱਚੀ ਸੌ ਤੈਨੂੰ ਪੈ ਜਾਊਗਾ, ਪਊਗਾ ਨਾ। ਗਾਹਾਂ ਤੋਂ ਅਸੀਂ ਤੁਹਾਨੂੰ ਇਹੀ ਸਮਝਾਉਂਦੇ ਹਾਂ ਵੀ ਗੱਡੀ ਕਦੇ ਵੀ ਪੁਲਿਸ ਮੁਲਾਜ਼ਮ ਦੇਖ ਕੇ ਭਜਾਉਣੀ ਨਹੀਂ, ਕੋਈ ਵੀ ਹੈ, ਚਾਹੇ ਜੇ ਕੋਈ ਨੁਕਸਾਨ ਹੁੰਦਾ, ਹੋ ਸਕਦਾ ਵੀ ਉੱਥੇ ਇਹਨਾਂ ਦੇ ਮੁਲਾ ਬੰਦੇ ਦੀ ਮੌਤ ਹੋ ਜਾਂਦੀ ਤਾਂ ਤੁਹਾਨੂੰ ਬਾਹਲੇ ਦੇ ਕੇ ਸੁਣਾ ਖੜਾ ਸੁਣਾਉਣਾ ਪਿਆ। ਚੱਕਰ ਤਾਂ ਸੀ, ਤੁਸੀਂ ਡਰ ਹੀ ਗਏ ਨਾ ਵੀ ਕੋਈ ਬੰਦਾ ਨਾ ਮਰ ਗਿਆ ਹੋਵੇ।
ਉਹ ਹੋ ਜਾਂਦਾ ਜੀ, ਘਾਬਰ ਜਾਂਦਾ ਬੰਦਾ, ਬ ਬ ਘਾਬਰ ਜਾਂਦਾ ਜੀ ਬੰਦਾ, ਹੋਰ ਤਾਂ ਕੋਈ ਗੱਲ ਨਹੀਂ ਜੀ ਏਦਾਂ ਦੀ।
ਕੀ ਚੱਕਰ ਕਿਉਂ ਹੋਇਆ ਸੀ, ਤੁਸੀਂ ਭੱਜੇ ਕਿਉਂ? ਠੀਕ ਹੈ। ਤੇ ਬਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਮਤਲਬ ਇਹ ਜਿਹੇ ਵੀਰਾਂ ਵਾਸਤੇ ਮਤਲਬ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਇਹੀ ਇਹੀ ਕਹਿਣਾ ਚਾਹੁੰਦੇ ਆ ਬਾਈ ਵੀ ਤੁਸੀਂ ਚਕਾਈ ਨਾਲ ਜਾਇਆ ਕਰੋ, ਨਾਲੇ ਬਾਈ ਤੁਸੀਂ ਰਾਤ ਨੂੰ ਤੁਰਿਆ ਕਰੋ, ਦਿਨੇ ਨਾ ਤੁਰਿਆ ਕਰੋ।
ਠੀਕ ਹੈ। ਇਹ ਪਤਾ ਕੀ ਹੈ ਬਾਈ, ਇਹਦਾ ਹੈਗਾ ਨਾ ਕੰਮ ਰਾਤ ਵਾਲਾ, ਦਿਨ ਵਾਲਾ ਕੰਮ ਹੈ ਨਹੀਂਗਾ, ਠੀਕ ਹੈ।
ਹਾਂ, ਭੁੰਗ ਵਾਲੀ ਗੱਡੀ ਰਾਤ ਨੂੰ ਚੱਲੂ।
ਭੂੰਗ ਵਾਲੀ ਜਿਹੜੀ ਟਰਾਲੀ ਹੈ, ਸਾਡੇ ਭੂੰਗ ਵਾਲੇ ਸਾਡੇ ਭਰਾ ਆ, ਅਸੀਂ ਵੀ ਕੋਈ ਬਾਹਲੇ ਅਮੀਰ ਘਰਾਂ ਦੇ ਬੰਦੇ ਨਹੀਂ, ਅਸੀਂ ਵੀ ਮਤਲਬ ਕੀ ਹੈ ਮਿਡਲ ਕਲਾਸ ਫੈਮਿਲੀ ਚੋਂ ਹੀ ਹੈ, ਬਿਲੋਂਗ ਕਰਦੇ ਆ। ਕੋਈ ਇਹ ਨਹੀਂ ਕਿ ਅਸੀਂ ਵੀ ਬਹੁਤ ਜ਼ਿਆਦਾ ਅਮੀਰ ਹੈ। ਬਾਈ ਵੀ ਵਿਚਾਰਾ ਪੜ੍ਹਿਆ ਲਿਖਿਆ ਹੈ, ਬਾਈ ਜੀ ਵੀ ਉਵੇਂ ਹੈ, ਠੀਕ ਹੈ।
ਹਾਂ
ਰਾਤ ਨੂੰ ਤੁਸੀਂ ਆਪਦਾ, ਕਿਉਂਕਿ ਜਿਹੜੇ ਲੋਕ ਹੁੰਦੇ ਆ ਨਾ, ਕੋਈ ਮੋਟਰਸਾਈਕਲ ਵਾਲਾ ਹੈ, ਕੋਈ ਗੱਡੀਆਂ ਵਾਲੇ ਆ, ਉਹ ਰਾਤ ਨੂੰ ਸਫ਼ਰ ਘੱਟ ਕਰਦੇ ਆ।
ਕਰ
ਤੁਸੀਂ ਆਪਦਾ ਰਾਤ ਨੂੰ ਸਫ਼ਰ ਕਰੋ, ਨਾ ਕੋਈ ਤੁਹਾਡਾ ਚਲਾਨ ਹੋਣਾ, ਨਾ ਕੋਈ ਤੁਹਾਨੂੰ ਰੋਕ ਸਕਦਾ।
ਠੀਕ ਹੈ।
ਅਸਲ ਪਤਾ ਬਾਈ ਕੀ ਹੈ, ਜਿਹੜੇ ਸਰਕਾਰ ਦੇ ਰੂਲ ਹੈ, ਪੁਲਿਸ ਪ੍ਰਸ਼ਾਸਨ ਦੇ ਰੂਲ ਹੈ, ਉਹਨਾਂ ਦੇ ਤੁਸੀਂ ਉੱਤੋਂ ਤੋਂ ਹੀ ਚੱਲੋਗੇ। ਸੋ ਬਾਈ ਜੀ ਮੇਰੀ ਗੱਲ ਸੁਣੋ, ਜੇ ਤੁਸੀਂ ਕਾਨੂੰਨ ਦੀ ਉਲੰਘਣਾ ਕਰੋਗੇ, ਨਾ ਤਾਂ ਉੱਥੇ ਤੁਹਾਡੀ ਜੱਜ ਨੇ ਸੁਣਵਾਈ ਕਰਨੀ ਹੈ ਤੁਹਾਡੇ ਹੱਕ 'ਚ, ਨਾ ਤੁਹਾਡਾ ਵਕੀਲ ਕੇਸ ਲੜ ਸਕਦਾ, ਕਿਉਂਕਿ ਜੋ ਪੁਲਿਸ ਪ੍ਰਸ਼ਾਸਨ ਦਾ, ਠੀਕ ਹੈ, ਡਿਊਟੀ, ਉਹਨਾਂ ਨੇ ਆਪਦੀ ਡਿਊਟੀ ਨਿਭਾਉਣੀ ਹੈ। ਅਸੀਂ ਤਾਂ ਭੱਜੇ ਆਉਣਾ ਜੇ ਕਿਸੇ ਦਾ ਨੁਕਸਾਨ ਹੁੰਦਾ, ਅਸੀਂ ਤਾਂ ਜਦੋਂ ਵੀ ਕੋਈ ਫੋਨ ਸੁਣਦਾ ਵੀ ਸੱਚਾ ਇਹ ਸਾਡਾ ਦੁਸ਼ਮਣ ਹੈ, ਅਸੀਂ ਤਾਂ ਵੀ ਉੱਥੇ ਜਾਣਾ ਹੈ,
ਜਾਣਾ ਪਊ। ਬਿਲਕੁਲ
ਅਸੀਂ ਦੇਖੋ ਜੀ ਇਹੀ ਕਹਿੰਦੇ ਆ, ਪੰਜਾਬ ਪੁਲਿਸ ਵਰਗੀ ਦੁਨੀਆ ਤੇ ਪੁਲਿਸ ਨਹੀਂ
ਠੀਕ ਹੈ ਜੀ। ਹਾਂ ਹਾਂ
ਬਿਲਕੁਲ
ਜਿਹੜੀ ਇੰਨਾ ਭਲਾ ਕਰਦੇ ਆ ਲੋਕਾਂ ਦਾ।
ਹੂੰ
ਕੁਝ ਚੰਦ ਲੋਕ ਪੰਜਾਬ ਪੁਲਿਸ ਨੂੰ ਬਦਨਾਮ ਕਰਦੇ ਨੇ।
ਫਿਰ ਜੇ ਪੰਜਾਬ ਪੁਲਿਸ ਭਲਾ ਕਰਦੇ, ਤੁਸੀਂ ਵੀ ਸਾਡੇ ਬਾਰੇ ਸੋਚੋ ਨਾ।
ਬਿਲਕੁਲ
ਤੁਸੀਂ ਤਾਂ ਟਰੱਕ, ਅਸੀਂ ਟਰੱਕ ਤੇ ਚੜੇ, ਤੁਸੀਂ ਤਾਂ ਸਾਨੂੰ ਉੱਥੇ ਕਰ ਦੇਣਾ ਸੀਗਾ।
ਬਿਲਕੁਲ, ਦੇਖੋ ਜੀ, ਇੰਨਾ ਮਤਲਬ ਵੀ ਇਹਨਾਂ ਨੇ ਉੱਤੇ ਚੜ੍ਹ ਕੇ ਰੋਕਿਆ ਸਾਨੂੰ,
ਹਾਂ, ਇਹ
ਬਿਲਕੁਲ
ਕਿਸ ਤਰ੍ਹਾਂ ਮੰਨ
ਤੁਸੀਂ ਗਲਤ ਹੋ ਨਾ, ਸਾਡਾ ਨੁਕਸਾਨ ਹੋ ਸਕਦਾ ਸੀ, ਸਾਡੀ ਜਾਨ ਵੀ ਜਾ ਸਕਦੀ ਸੀ।
ਨਹੀਂ, ਅਸੀਂ ਵੀ ਗਲਤ ਹਾਂ ਜਿੱਥੇ ਜਿੱਥੇ ਨਾ। ਤੁਸੀਂ ਤਾਂ ਆਪਣੀ ਸੇਫਟੀ ਐਂ ਕਰਿਆ ਵੀ ਕਿਤੇ ਕਈ ਵਾਰੀ ਬ੍ਰੇਕ ਨਾ ਲੱਗਦੇ ਹੁਣ, ਕਈ ਵਾਰੀ ਕੋਈ ਨੁਕਸਾਨ ਹੋ ਗਿਆ, ਤੁਸੀਂ ਵੀ ਆਪਦੀ ਜਾਨ ਤੇ ਖੇਡ ਕੇ।
ਹਾਂ ਹਾਂ ਨਹੀਂ ਨਹੀਂ ਬਾਈ ਕਹਿੰਦਾ ਯਾਰ ਬਾਈ ਸਾਡਾ ਮਤਲਬ ਫੇਟ ਮਾਰ ਕੇ ਸਾਨੂੰ ਪਤਾ ਨਹੀਂ ਸੀ ਨਾ ਵੀ ਕਸੂਰ ਇਹਨਾਂ ਦਾ ਵੀ ਹੈ।
ਬਿਲਕੁਲ
ਜੇ ਸਾਨੂੰ ਪਤਾ ਹੁੰਦਾ ਇਹਨਾਂ ਦਾ ਕਸੂਰ ਹੈ, ਅਸੀਂ ਇਹਨਾਂ ਨੂੰ ਵੀ ਉੱਥੇ ਬਿਠਾਉਂਦੇ।
ਹਾਂ
ਚੱਕਰ ਕੀ ਹੈ, ਅਸੀਂ ਜੇ ਤੁਹਾਨੂੰ ਤੁਹਾਡਾ ਨੁਕਸਾਨ ਕਰਨਾ ਹੋਵੇ, ਅਸੀਂ ਤੁਹਾਡੇ ਤੋਂ ਖਾਣਾ ਹੋਵੇ, ਅਸੀਂ ਤੁਹਾਨੂੰ ਇੱਥੇ ਖੜਾ ਕੇ ਨਾ ਸਮਝਾਈਏ, ਅਸੀਂ ਤੁਹਾਨੂੰ ਚੌਂਕੀ 'ਚ ਲੈ ਜਾਈਏ, ਚਾਰ ਪੈਸੇ ਤੁਹਾਡੇ ਤੇ ਲੈ ਜਾਈਏ, ਚਾਰ ਪੈਸੇ ਤੁਹਾਡੇ ਤੇ ਲੈ ਜਾਈਏ, ਕਿਉਂਕਿ ਤੁਹਾਨੂੰ ਵੀ ਆਏ ਆ ਵੀ ਅਸੀਂ ਯਾਰ ਡਰਾਈਵਰ ਲੱਗੇ ਹੋਏ ਆ, ਮਾਲਕ ਨੇ ਸਾਨੂੰ ਕਹਿਣਾ ਟਾਈਮ ਤੇ ਨਹੀਂ ਪਹੁੰਚੇ, ਗੇੜਾ ਨਹੀਂ ਟਾਈਮ ਤੇ ਲੈ ਕੇ ਆਇਆ। ਬਾਈ ਨੂੰ ਵੀ ਹੋਣਾ ਵੀ ਹਾਂ ਯਾਰ ਸਾਡਾ ਜਿਹੜਾ ਮਾਲਕ ਉਹ ਵੀ ਸਾਨੂੰ ਲੜੂਗਾ, ਸਹੀ ਹੈ ਨਾ?
ਹੂੰ
ਤਾਂ ਕੀ ਹੈ, ਦਸ ਹਜ਼ਾਰ ਮੈਂ ਤੁਹਾਡੇ ਤੋਂ ਲੈ ਲੈਂਦਾ, ਦਸ ਹਜ਼ਾਰ ਤੁਸੀਂ ਦਿੰਦੇ ਖੁਸ਼ ਹੋਗੇ ਬਾਈ?
ਬਿਲਕੁਲ ਬਿਲਕੁਲ।
ਤੁਸੀਂ ਦਿੰਦੇ ਵੀਹ ਹਜ਼ਾਰ ਚ ਮੈਨੂੰ ਵੀਹ ਹਜ਼ਾਰ ਬਣ ਗਿਆ ਸੀ, ਦਸ ਮੈਂ ਬਾਈ ਨੂੰ ਦਿੰਦਾ, ਦਸ ਮੈਂ ਮੈਂ ਲੈਂਦਾ। ਪਰ ਇਹ ਜਿਹੜੀ ਕਮਾਈ ਹੈ ਬਾਈ ਜੀ, ਇਹ ਤੁਹਾਡੇ ਬੱਚਿਆਂ ਮੂਹਰੇ ਨਿਕਲਦੀ ਹੈ, ਤੁਹਾਡੇ ਪਰਿਵਾਰ ਦੇ ਮੂਹਰੇ ਆਉਂਦੀ ਹੈ।
ਬਿਲਕੁਲ
ਕਦੇ ਵੀ ਰਿਸ਼ਵਤ ਨਾ ਲਓ। ਰਿਸ਼ਵਤ ਜੇ ਤੁਸੀਂ ਲਓਗੇ, ਇਹ ਤੁਹਾਡੇ ਪਰਿਵਾਰ ਦੇ ਮੂਹਰੇ ਆਊਗੀ, ਬੱਚਿਆਂ ਮੂਹਰੇ ਆਊ। ਸੋ ਅਸੀਂ ਜਿਹੜੀ ਵੀਡੀਓ ਬਣਾਈ, ਇੱਕ ਮੈਸੇਜ ਦਿੱਤਾ ਸਮਾਜ ਨੂੰ ਵੀ ਜਿਹੜੇ ਭੋਂਗ ਵਾਲੇ ਭਰਾ ਆ ਸਾਡੇ, ਉਹ ਆਪਦਾ ਕੰਮ ਕਰੋ, ਵਧੀਆ, ਉਹਨਾਂ ਨੇ ਵੀ ਰੋਟੀ ਬੱਚੇ ਪਾਲਣੇ ਆ, ਪਰ ਉਹ ਰਾਤ ਨੂੰ ਚਲਾਉਣ।
ਬਸ
ਜਿਵੇਂ ਹੁਣ ਟਰੱਕ ਵਾਲਾ ਬਾਈ ਹੈ, ਉਹਨਾਂ ਨੂੰ ਵੀ ਚਾਹੀਦਾ ਵੀ ਆਪਦਾ ਆਰਾਮ ਨਾਲ ਜਾਣ ਤੇ ਮਤਲਬ
ਤੁਸੀਂ ਵੀ ਯਾਰ ਆਪਾਂ ਨੂੰ ਆਮ ਲੋਕਾਂ ਨੂੰ ਵੀ ਕੰਪਰੋ ਕਰਨਾ ਚਾਹੀਦਾ ਟਰੱਕ ਵਾਲਿਆਂ ਨਾਲ।
ਹਾਂ
ਜਿਵੇਂ ਆਪਾਂ ਮੋਟਰਸਾਈਕਲ ਤੇ ਅੜਬਾਈ ਕਰਕੇ ਟਰੱਕ ਵਾਲੇ ਦੇ ਅੱਗੇ ਨਹੀਂ ਕੱਢਤਾ ਯਾਰ, ਉਹਦਾ ਉਹਨੇ ਵਿਚਾਰੇ ਨੇ ਯਾਰ ਜਲੰਧਰ ਉੱਥੋਂ ਚੱਲਿਆ ਹੁੰਦਾ, ਬੰਗਲੌਰ ਤੋਂ ਬੰਬੇ ਚੱਲਿਆ ਹੁੰਦਾ, ਉਹਨੇ ਮਾਲ ਪਹੁੰਚਾਉਣਾ ਹੁੰਦਾ ਜਲੰਧਰ ਮੰਡੀ ਤੇ, ਸੰਗਰੂਰ ਮੰਡੀ ਤੇ, ਲੁਧਿਆਣਾ ਮੰਡੀ ਤੇ, ਯਾਰ ਉਹ ਕਿਵੇਂ ਪਹੁੰਚੂਗਾ? ਤੁਸੀਂ ਯਾਰ ਮੇਰੀ ਗੱਲ ਸੁਣੋ, ਜੇ ਇੱਕ ਦਿਨ ਟਰੱਕ ਵਾਲਾ ਲੇਟ ਹੋ ਗਿਆ, ਸੌ ਰੁਪਏ ਵਾਲੀ ਚੀਜ਼ ਦੋ ਸੌ ਤੇ ਵਗ ਜਾਣੀ ਹੈ। ਅੰਗੂਰ ਜਿਹੜਾ ਸੌ ਰੁਪਏ ਕਿਲੋ ਵਿਕਦਾ, ਪਪੀਤਾ ਖਾਂਦੇ ਹੋ, ਜਿਹੜਾ ਸਬਜ਼ੀਆਂ ਖਾਂਦੇ ਹੋ, ਕਿੱਥੋਂ ਆਉਂਦਾ? ਇਹ ਟਰੱਕ ਵਾਲੇ ਲਿਆਉਂਦੇ ਨੇ। ਜੇ ਟਰੱਕ ਵਾਲੇ ਇੱਕ ਦਿਨ ਲੇਟ, ਇੱਕ ਦਿਨ ਦੀ ਗੱਲ ਹੈ, ਤੁਸੀਂ ਰੋਕ ਕੇ ਦੇਖ ਲਓ, ਜੇ ਤੁਹਾਨੂੰ ਕਹਿੰਦੇ ਹੋ ਵੀ ਕੋਈ ਰੋਕ ਸਕਦੇ ਹੋ, ਇੱਕ ਦਿਨ ਵਪਾਰੀਆਂ ਕੋਲੇ ਮਾਲ ਇੱਕ ਦਿਨ ਦਾ ਹੋਣਾ ਵੱਧ ਤੋਂ ਵੱਧ ਪੂਰੇ ਪੰਜਾਬ ਦਾ।
ਦੂਜੇ ਦਿਨ ਰੇਟ ਐ ਜਾਣਗੇ। ਤੁਸੀਂ ਟਰੱਕ ਵਾਲੇ ਵੀਰਾਂ ਨਾਲ ਕੰਪਰੋ ਜ਼ਰੂਰ ਕਰਿਆ ਕਰੋ। ਟਰੱਕ ਵਾਲੇ ਵੀਰ ਆਪਣੇ ਭਾਈ ਨੇ, ਭੂੰਗ ਵਾਲੇ ਵੀ ਆਪਣੇ ਭਾਈ ਨੇ।
ਬਾਈ ਟਰੱਕ ਵਾਲੇ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਨੂੰ ਸ਼ੇਅਰ ਕਰ ਦਿਓ।
ਜਿਹੜੇ ਆਪਣੇ ਆਮ ਲੋਕ ਨੇ ਉਹਨਾਂ ਨੂੰ ਰਿਕਵੈਸਟ ਹੈ ਵੀ ਤੁਸੀਂ ਕੰਪਰੋ ਕਰਿਆ ਕਰੋ, ਗੱਡੀ ਵਾਲੇ, ਮੋਟਰਸਾਈਕਲ ਵਾਲੇ, ਟਰੱਕ ਵਾਲੇ ਨੂੰ ਦੇਖ ਕੇ ਸਾਈਡ ਦੇ ਦਿਆ ਕਰੋ।
ਜਿਹੜੇ ਜਿਹੜੇ ਇਹੋ ਜਿਹੇ ਵੀਰਾਂ ਨੂੰ ਕਹਿੰਦੇ ਆ ਵੀ ਪੁਲਿਸ ਮੁਲਾਜ਼ਮ ਉਹ ਹੈ, ਪੁਲਿਸ ਮੁਲਾਜ਼ਮ ਬਹੁਤ ਚੰਗੇ ਆ।
ਪੁਲਿਸ ਮੁਲਾਜ਼ਮ ਟਰੱਕ ਵਾਲੇ ਬਾਈ ਸਾਨੂੰ ਵਧੀਆ ਮਿਲਦੇ ਨੇ, ਵਧੀਆ ਹੁੰਦੇ ਨੇ।
ਬਾਈ ਪੁਲਿਸ ਵਾਲੇ ਆਪਣੇ ਇਹੋ ਜਿਹੇ ਮਿੱਤਰ ਵੀ ਹੈਗੇ ਜਿਹੜੇ ਦਸਵੰਧ ਦਿੰਦੇ ਕੱਢਦੇ ਆਪਦਾ।
ਬਹੁਤ ਕੱਢਦੇ ਮੇਰੇ ਨਾਲ ਤੇ ਵੀਹ ਬੰਦੇ ਨੇ ਬਾਈ ਜਿਹੜੇ ਮੈਨੂੰ ਆਪ ਦੇ ਮੈਨੂੰ ਆਪ ਮੈਨੂੰ ਭੇਜ ਦੇਣ, ਤੂੰ ਭੇਜ ਦੇ ਬਾਈ, ਸਾਡਾ ਨਾਂ ਵੀ ਨਾ ਲਈ।
ਹਾਂ ਹਾਂ, ਕੁੜੀਆਂ ਦੇ ਵਿਆਹ ਕਰਦੇ ਆ। ਤੇ ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਅਸੀਂ ਇੱਕ ਮੈਸੇਜ ਬਣਾਇਆ ਸੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।